ਚਲੋ ਜੀ।
ਹਾਓ ਅਸੀਂ ਲਈ ਆਈਏ ਪੱਠੇ, ਲੋਕ ਹੋਏ ਖੜ੍ਹੇ ਇਕੱਠੇ। ਹੋ ਇਕੱਠ ਦਿਸਿਆ ਬਲਾਈਂ ਮੈਨੂੰ ਖਾਸਾ, ਬਾਬੇ ਦੀ ਲੈ ਗਏ ਬੀੜ ਚੱਕ ਕੇ। ਹੋ ਗਿਆ ਮੱਲਕੀ ਕਲਿਆਣ ਵਿੱਚ ਵਾਕਾ, ਬਾਬੇ ਦੀ ਲੈ ਗਏ ਬੀੜ ਚੱਕ ਕੇ। ਪਿੰਡ ਹੋ ਗਿਆ ਕਲਿਆਣ ਸਾਰਾ ਉਦਾਸ ਬਈ, ਪਿੰਡ ਹੋ ਗਿਆ ਕਲਿਆਣ ਸਾਰਾ ਉਦਾਸ ਬਈ। ਕੀਹਦੇ ਮੂਹਰੇ ਤਾਂ ਕਰਾਂਗੇ ਅਰਦਾਸ ਬਈ। ਫੇਰ ਮੱਛਰ ਨੇ ਪਾਤਾ ਓ ਪੜਾਕਾ, ਬਾਬੇ ਦੀ ਲੈ ਗਏ ਬੀੜ ਚੱਕ ਕੇ। ਰੂਪ ਮਾਰਦਾ ਸਪੀਕਰ ਚ ਹਾਕਾਂ, ਬਾਬੇ ਦੀ ਲੈ ਗਏ ਬੀੜ ਚੱਕ ਕੇ। ਲਾਤਾ ਪਿੰਡ ਨੇ ਸੜਕ ਤੇ ਨਾਕਾ, ਬਾਬੇ ਦੀ ਲੈ ਗਏ ਬੀੜ ਚੱਕ ਕੇ। ਓ ਡੀਸੀ ਸਾਹਿਬ ਤਾਂ ਬਠਿੰਡਿਓਂ ਮੰਗਾ ਲਿਆ, ਗੁਰੂ ਘਰ ਕਹਿੰਦਾ ਲੋਕਾਂ ਨੇ ਬਹਾ ਲਿਆ। ਉਹਨੇ ਬੀੜ ਫੇਰ ਵਾਪਸ ਕਰਾਤਾ, ਬਾਬੇ ਦੀ ਲੈ ਗਏ ਬੀੜ ਚੱਕ ਕੇ। ਹੋ ਗਿਆ ਮੱਲਕੀ ਕਲਿਆਣ ਵਿੱਚ ਵਾਕਾ, ਬਾਬੇ ਦੀ ਲੈ ਗਏ ਬੀੜ ਚੱਕ ਕੇ। ਗਿਆ ਗੁਰੂ ਘਰ ਕੰਮ ਕਰਵਾਉਣ ਸੀ, ਮੁੰਡੇ ਕਹਿੰਦੇ ਤਾਂ ਬਣਾ ਦੇ ਇੱਕ ਗਾਉਣ ਬਈ। ਭਾਈ ਰੂਪੇ ਦਾ ਪਛੜਿਆ ਵਾ ਇਲਾਕਾ, ਬਾਬੇ ਦੀ ਲੈ ਗਏ ਬੀੜ ਚੱਕ ਕੇ। ਮੈਨੂੰ ਕਹੇ ਸਰਪੰਚ, ਮੈਂ ਕਿਹਾ ਕਾਕਾ, ਬਾਬੇ ਦੀ ਲੈ ਗਏ ਬੀੜ ਚੱਕ ਕੇ। ਹੋ ਗਿਆ ਮੱਲਕੀ ਕਲਿਆਣ ਵਿੱਚ ਵਾਕਾ, ਬਾਬੇ ਦੀ ਲੈ ਗਏ ਬੀੜ ਚੱਕ ਕੇ।
ਇਹ ਜਦੋਂ ਉਦੋਂ ਜਿਹੜੀ ਬਾਬੇ ਦੀ ਬੀੜ, ਇਹ ਬਾਬੇ ਦੀ ਬੀੜ ਜਿਹੜੀ ਉਦੋਂ ਲੈ ਗਏ ਸੀ ਚੱਕ ਕੇ, ਚੋਰੀ ਹੋਈ ਸੀ ਬਾਬੇ ਦੀ ਬੀੜ। ਹਾਂ। ਇਹ ਉਹਦੇ ਤੇ ਲਿਖਿਆ ਸੀਗਾ?
ਹਾਂ ਜੀ।
ਤੇ ਉਹ ਫਿਰ ਮਿਲੀ ਕਿੱਥੋਂ ਸੀਗੀ?
ਉਹ ਇੱਥੋਂ ਕੋਠਿਓਂ ਮਿਲੀ ਸੀ ਜੀ।
ਅੱਛਾ, ਕੋਠੇ ਗੁਰੂ ਤੋਂ ਮਿਲੀ ਸੀਗੀ।
ਕੋਠੇ ਧਰਤੀ ਸੀ ਕਿਸੇ ਨੇ ਲਿਆ ਕੇ।
ਅੱਛਾ, ਕੋਠੇ ਲਿਆ ਕੇ ਧਰਤੀ ਸੀ।
ਊਂ ਤਾਂ ਲੈ ਗਿਆ ਸੀ ਦੂਰ ਪਾਲਾ।
ਉਹ ਬਾਬੇ ਦੀ ਜਾਣੀ ਕਿ ਹੱਥ ਲਿਖਤ ਬੀੜ ਸੀ, ਹੈ ਨਾ?
ਹਾਂ, ਹੱਥ ਲਿਖਤ ਬੀੜ ਸੀ ਉਹ।
ਹਾਂ ਦੋਸਤੋ, ਗੱਲ ਇਹ ਆ ਵੀ ਇਹ ਵੇਖੋ, ਗੱਲ ਇਹ ਆ, ਇਹ ਜਿਹੜੀਆਂ ਗੱਲਾਂ ਨਾ, ਇਹ ਪੰਥ ਦਾ ਜਿਹਨੂੰ ਦਰਦ ਹੁੰਦਾ ਗਾ। ਵੇਖੋ, ਗੱਲ ਇਹ ਆ ਵੀ ਇਹ ਗੱਲ ਤਾਂ ਇਹ ਜੇ ਵੇਖਿਆ ਜਾਵੇ, ਜਿਨ੍ਹਾਂ ਨੇ ਤਾਂ ਐਂ ਵੇਖਣਾ ਵੀ ਕੋਈ ਯਾਰ ਗੱਲ ਇਹ ਆ ਵੀ ਊਂ ਹੀ ਚੱਲ ਖੇਤ ਬੈਠਿਆਂ ਨੇ ਤੇ ਇਹਨੇ ਚੱਲ ਊਂ ਹੀ ਕਰਤਾ, ਆਵਾਜ਼ ਦੇਤੀ ਆਪਦੀ। ਤੇ ਗੱਲ ਇਹ ਵੇਖ ਕਿੱਡੀ ਵੱਡੀ ਗੱਲ ਆ, ਕਿੱਡੀ ਡੂੰਘੀ ਗੱਲ ਆ ਇਹ, ਬਹੁਤ ਬਹੁਤ ਡੂੰਘੀ ਗੱਲ ਆ ਇਹ। ਜੇ ਵੇਖਿਆ ਜਾਵੇ ਆਪਣੇ ਧਰਮ ਦੇ ਵੇਖ ਯਾਰ, ਗੱਲ ਇਹ ਆ ਵੀ ਨਹੀਂ ਬੰਦਾ ਇਹੀ ਗੱਲ ਕਹਿਣ ਤੋਂ ਕਿੰਨਾ ਪਰਹੇਜ਼ ਜਾਂ ਕੋਈ ਗੱਲਬਾਤ ਤੇ, ਪਰ ਯਾਰ ਹਰੇਕ ਬੰਦਾ ਉੱਠ ਕੇ ਕਹਿ ਦਿੰਦਾ ਵੀ ਮੈਂ ਯਾਰ ਕੌਮ ਦਾ ਬਾਹਲਾ, ਮੈਂ ਕੌਮ ਦਾ ਬਾਹਲਾ। ਤੇ ਆਹ ਹੁਣ ਯਾਰ ਕਿੱਡਾ ਗੱਲ ਇਹ ਕਿੱਡੀ ਵਧੀਆ ਇਹਨੇ ਲਿਖੀ ਆ। ਤੇ ਯਾਰ ਹੁਣ ਇਹਦੇ ਅੰਦਰ ਦਰਦ ਸੀ ਤਾਂ ਫੇਰ ਹੀ ਇਹਨੇ ਲਿਖਿਆ ਗਾ। ਤੇ ਇਹ ਅੱਗੇ ਵੀ ਤੁਹਾਨੂੰ ਆਪਾਂ ਵੀਡੀਓ 'ਚ ਦੱਸਿਆ ਸੀਗਾ ਤੇ ਆਪਾਂ ਫੇਰ ਦੁਬਾਰੇ ਆਪਾਂ ਬਾਈ ਨਾਲ ਕਰਾਉਣੇ ਆ ਗੱਲ।
ਹਾਂ ਵੀ ਬਾਈ, ਗੱਲ ਇਹ ਆ ਵੀ ਆਹ ਬਾਈ ਆ ਉਹ ਜੰਟਾ ਕਲਿਆਣ, ਜਿਹਨੇ ਬਾਬੇ ਦੀ ਬੀੜ ਜਦੋਂ ਚੋਰੀ ਹੋਈ ਸੀ ਕਲਿਆਣਾ ਦੇ ਵਿੱਚੋਂ, ਤੇ ਇਹਨੇ ਉਹਦੇ ਤੇ ਆਪਦੀ ਜਿਹੜੀ ਕਵਿਤਾ ਲਿਖੀ ਸੀ। ਤੇ ਇਹ ਜੰਟਾ ਕਲਿਆਣ ਆ ਬਾਈ। ਤੇ ਇਹ ਨਾ, ਇਹ ਨਹੀਂ ਪਤਾ ਹੁੰਦਾ, ਆਪਾਂ ਕਈ ਵਾਰੀ ਨਾ ਕਿਸੇ ਦੀ ਸ਼ਕਲ ਵੇਖ ਕੇ ਆਪਾਂ ਕਹਿ ਦਿੰਦੇ ਆ ਯਾਰ ਊਂ ਹੀ ਬੰਦਾ ਊਂਧਾ ਜਿਹਾ ਤੁਰਿਆ ਜਾਂਦਾ, ਤੇ ਆਪਾਂ ਉਹਨੂੰ ਨਾ ਜੱਜ ਨਹੀਂ ਕਰ ਸਕਦੇ। ਆਪਾਂ ਕਿਸੇ ਦੇ ਚਿਹਰੇ ਤੋਂ ਨਹੀਂ ਜੱਜ ਕਰਿਆ ਜਾਂਦਾ ਹੁੰਦਾ ਬੰਦਾ। ਕਈ ਵਾਰੀ ਮੇਰੇ ਅੱਗੇ ਪੱਗ ਪੁੱਗ ਬੰਨ੍ਹ ਕੇ ਐਂ ਪੂਰੇ ਪਾ ਕੇ ਚਿੱਟੇ ਲੀੜੇ, ਹੋ ਸਕਦਾ ਅਕਲ ਮੇਰੇ ਅੱਗੇ ਨੂੰ ਭੋਰਾ ਵੀ ਨਾ ਹੁੰਦੀ ਹੋਵੇ, ਕਈ ਵਾਰੀ ਹੁੰਦੀ ਨਹੀਂ। ਇਹ ਗੱਲਾਂ ਸੱਚੀਆਂ ਹੁੰਦੀਆਂ ਗਾ। ਮੈਂ ਆਪਦੇ ਤੇ ਲਾ ਕੇ ਕਹਿਣਾ, ਕਿਉਂਕਿ ਜੇ ਹੋਰ ਕਿਸੇ ਨੂੰ ਕਹਾਂਗੇ ਤਾਂ ਫਿਰ ਉਹ ਗੱਲ ਦੂਰ ਜਾ ਵੜਦੀ ਆ। ਤੇ ਕਈ ਵਾਰੀ ਆਪਾਂ ਬੰਦਾ ਇਹੋ ਜਿਹਾ ਰੱਬ ਰੂਪੀ ਤੁਰਿਆ ਜਾਂਦਾ ਹੁੰਦਾ ਤੇ ਉਹ ਸ਼ਕਲ ਤੋਂ ਵੇਖ ਕੇ ਐਂ ਲੱਗਦਾ ਹੁੰਦਾ ਪਤਾ ਨਹੀਂ ਸਿੱਧਰਾ ਜਿਹਾ ਤੇ ਕਮਲਾ ਜਿਹਾ, ਤੇ ਵੇਖੋ ਕਿੱਡਾ ਗੁਣ ਆ ਇਹਦੇ 'ਚ, ਬਹੁਤ ਵੱਡਾ, ਯਾਨੀ ਕਿ ਪ੍ਰਮਾਤਮਾ ਨੇ ਇਹਨੂੰ ਗੁਣ ਦਿੱਤਾ ਤੇ ਕਲਾ ਦਿੱਤੀ ਆ। ਤੇ ਆਪਾਂ ਇਹ ਨਾ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ ਇਹ ਵੀਡੀਓ।